ਕਰਦੇ ਆ ਕਿ ਤੁਸੀਂ ਇਹ ਪਲਾਂਟ ਇੱਥੋਂ ਸ਼ਿਫਟ ਕਰਕੇ ਕਿਸੇ ਹੋਰ ਪਾਸੇ ਲੈ ਜਾਓ, ਸਾਨੂੰ ਤੁਹਾਡੇ ਨਾਲ ਕੋਈ ਵੀ ਗਿੱਲਾ ਸ਼ਿਕਵਾ ਨਹੀਂ ਹੈਗਾ। ਮੈਂ ਤੁਹਾਡੇ ਕੋਲ ਤੁਹਾਡੇ ਕੋਲ ਕਹਾਵਾਂਗੇ ਐਂਡ ਤੁਹਾਡੇ ਕੋਲ ਕਰਾਵਾਂਗੇ। ਤੇ ਵੀਰੋ, ਹੁਣ ਸਾਡੇ ਜਿਹੜੇ ਕਮੇਟੀ ਦੇ ਮੈਂਬਰ ਜਿਹੜੇ ਤੁਸੀਂ ਚੁਣੇ ਹੋ ਆ ਵੀਰੋ, ਤੁਸੀਂ ਮੈਂ ਤਾਂ ਕਹਿ ਰਿਹਾ ਕਿ ਉਸ ਟਾਈਮ ਜਿਹੜੀ ਆਪਣੀ ਇਕਵੰਜਾ ਮੈਂਬਰੀ ਕਮੇਟੀ ਬਣੀ ਸੀ ਤੇ ਉਸ ਇਕਵੰਜਾ ਮੈਂਬਰੀ ਕਮੇਟੀ ਦੇ ਵਿੱਚ ਕੁਝ ਮੋਹਤਬਾਰ ਜਿਹੜੇ ਲਾਏ ਸੀਗੇ ਕਿ ਤੁਸੀਂ ਸਾਰੇ ਆਪਾਂ ਦੁਕਾਨਾਂ
ਬਹੁਤ ਹੁੰਦੇ ਆ ਇੰਨੇ ਵੀ ਜਿੰਨੇ ਤੁਸੀਂ ਆਏ ਆ ਸੜਕ ਤੇ ਬਹਿ ਗਏ ਤਾਂ ਇੱਥੇ ਬਸ ਬਹੁਤ ਹੋਰ ਤਰ੍ਹਾਂ ਦਾ ਮਾਹੌਲ ਬਣ ਜਾਣਾ। ਬਹੁਤ ਹੁੰਦੇ ਆ। ਤੁਸੀਂ ਜਿੰਨੇ ਵੀ ਆਏ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਮੈਂ ਦੁਕਾਨਦਾਰ ਭਰਾਵਾਂ ਤੋਂ ਮਾਫੀ ਮੰਗਦਾ ਕਿ ਅਸੀਂ ਤੁਹਾਨੂੰ ਰੋਜ਼ ਜ਼ਰੂਰ ਕਸ਼ਟ ਦਿੰਨੇ ਆ। ਸਾਨੂੰ ਵੀ ਮਹਿਸੂਸ ਹੋ ਰਿਹਾ ਕਿ ਕੰਮ ਦੇ ਵਿੱਚ ਲੋਕਾਂ ਨੂੰ ਵੀ ਬਹੁਤ ਜ਼ਰੂਰਤਾਂ ਹੁੰਦੀਆਂ ਨੇ, ਉਹਦੇ ਲਈ ਮਾਫੀ। ਹੁਣ ਤੁਹਾਨੂੰ ਗਾਂਹ ਇਦਾਂ ਪਰੇਸ਼ਾਨ ਨਹੀਂ ਕਰਨਾ, ਤੁਹਾਨੂੰ ਹੁਣ ਹੋਰ ਤਰੀਕੇ ਦੇ ਨਾਲ ਪਰੇਸ਼ਾਨ ਕਰਾਂਗੇ, ਉਹਦੇ ਲਈ ਜ਼ਰੂਰ ਤਿਆਰ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬੱਗਾ ਜੀ ਆ ਜਾਓ, ਆਹੀ ਗੱਲ ਕਹਿ ਦੋ ਤੁਸੀਂ, ਉਹਨਾਂ ਨੇ ਬੋਲੇ ਨਹੀਂ ਅੱਗੇ ਤੋਂ ਬੱਗਾ ਜੀ।
ਐਂਡ ਇੱਕ ਸਾਡੇ ਇਸ- ਇੱਕ ਇਹ ਵੀ ਗੱਲ ਆਈ ਸੀ ਕਿ ਇੱਕ ਅਸੀਂ ਕਮੇਟੀ ਦਾ ਨਿਰਮਾਣ ਕਰਦੇ ਹਾਂ ਐਂਡ ਗਵਰਨਰ ਆਫ ਪੰਜਾਬ, ਮਾਨਯੋਗ ਰਾਜਪਾਲ ਪੰਜਾਬ ਨੇ ਇੱਕ ਕਮੇਟੀ ਦਾ ਗਠਨ ਕੀਤਾ ਹੈ, ਜਿਹਦੇ ਵਿੱਚ ਬਾਰਾਂ ਮੈਂਬਰ ਐਕਸਪਰਟ ਕਮੇਟੀ ਬਣੀ ਹੈ। ਉਹ ਵੱਖ-ਵੱਖ ਜਿੱਥੇ ਜਿੱਥੇ ਬਾਇਓ ਸੀਐਨਜੀ ਪਲਾਂਟ ਲੱਗ ਰਹੇ ਨੇ, ਉਹਦੇ ਵਿੱਚ ਉਹ ਜਾ ਕੇ ਵਿਜ਼ਿਟ ਕਰਨਗੇ ਐਂਡ ਜਿੰਨੇ ਵੀ ਲੋਕੀ ਦੇ ਉਹਦੇ ਨਾਲ ਡਰ ਹੈ, ਉਹ ਸਾਰਿਆਂ ਦਾ ਉਹ ਸੁਣਨਗੇ ਐਂਡ ਉਸ ਤੋਂ ਬਾਅਦ ਇੱਕ ਰਿਪੋਰਟ ਉਹ ਪੰਜਾਬ ਸਰਕਾਰ ਨੂੰ ਸਾਂਝੀ ਕਰਾਂਗੇ, ਜਿਸ ਤੇ ਬੇਸਿਸ ਤੇ ਅੱਗੇ ਜਿਹੜਾ ਵੀ ਐਕਸ਼ਨ ਹੈ ਉਹ ਲਵਾ ਜਾਊਗਾ। ਤੇ ਮੇਰੀ ਤੁਹਾਨੂੰ ਇਹ ਹੀ ਬੇਨਤੀ ਹੈ ਕਿ ਜਦੋਂ ਇਹ ਕਮੇਟੀ ਸਾਡੇ ਭੋਗਪੁਰ ਆਉਂਦੀ
ਨੂੰ ਮੰਨਿਆ, ਪਰ ਅੱਜ ਸਾਡੀ ਹੱਥ ਜੋੜ ਕੇ ਬੇਨਤੀ ਸਮਝ ਲਓ ਕਿ ਜਿਹੜਾ ਫੈਸਲਾ ਸੁਣਾ ਦਿੱਤਾ ਗਿਆ ਕਿ ਜਿਹੜਾ ਉੱਥੇ ਛੋਟਾ ਮੋਟਾ ਕੰਮ ਚੱਲਦਾ ਹੈਗਾ ਆ, ਉਹਨੂੰ ਤੁਰੰਤ ਬੰਦ ਕਰ ਦਿੱਤਾ ਜਾਵੇ, ਨਹੀਂ ਤਾਂ ਫਿਰ ਦੋ ਦਿਨ ਤੋਂ ਬਾਅਦ ਫਿਰ ਜਿਹੜਾ ਵੀ ਪ੍ਰੋਗਰਾਮ ਦਾ ਐਲਾਨ ਕਰਾਂਗੇ ਉਹ ਮਿਲ ਦੇ ਅੰਦਰ ਹੋਊਗਾ, ਹੁਣ ਮਿਲ ਦੇ ਬਾਹਰ ਨਹੀਂ ਹੋਣਾ। ਇਹ ਮੈਂ ਤੁਹਾਨੂੰ ਗੱਲ ਯਕੀਨ ਦਵਾ ਕੇ ਜਾ ਰਿਹਾ। ਤਾਂ ਵੀ ਸੜਕਾਂ ਸੁੜਕਾਂ ਤੇ ਬੈਠਣ ਬੁੱਢਣਾ ਹੁਣ ਗੱਲ ਨਹੀਂ ਬਣਨੀ ਤੇ ਦੇਖਾਂਗੇ ਜੋ ਹੁੰਦਾ, ਉਸ ਗੱਲ ਨੂੰ ਫਿਰ ਨਜਿੱਠਾਂਗੇ। ਮਾਨਯੋਗ ਐਸਡੀਐਮ ਸਾਹਿਬ ਆਏ ਨੇ, ਜੋ ਵੀ ਉਹ ਤੁਹਾਨੂੰ ਜਾਣਕਾਰੀ ਦੇਣਗੇ ਉਹ ਪੰਜਾਬ ਸਰਕਾਰ ਦੀ ਤਰਫੋਂ ਹੀ ਹੋਏਗੀ। ਉਹ ਆਏ ਨੇ, ਮੈਂ ਉਹਨਾਂ ਦਾ ਨਿੱਜੀ ਤੌਰ ਦੇ ਉੱਤੇ ਧੰਨਵਾਦ ਵੀ ਕਰਦਾ ਹਾਂ ਔਰ ਮਾਨਯੋਗ ਡੀਐਸਪੀ ਸਾਹਿਬ।
ਕਿ ਉਹਨਾਂ ਨੇ ਪੰਜਾਬ ਸਰਕਾਰ ਦੀ ਵੱਲੋਂ ਜੋ ਕਮੇਟੀ ਬਣੀ ਹੈ, ਅਸੀਂ ਬਿਲਕੁਲ ਐਸਡੀਐਮ ਸਾਹਿਬ ਤੁਹਾਡੀ ਗੱਲ ਦੇ ਉੱਤੇ ਵਿਸ਼ਵਾਸ ਕਰਦੇ ਹਾਂ। ਜੋ ਕਮੇਟੀ ਦੀ ਰਿਪੋਰਟ ਆਏਗੀ ਉਹਦੇ ਤੇ ਵੀ ਸਰਚ ਕਰਾਂਗੇ, ਉਹਦੇ ਤੇ ਵੀ ਅਸੀਂ ਐਕਸਪਰਟਸ ਦੇ ਨਾਲ ਗੱਲ ਕਰਾਂਗੇ। ਪਰ ਸਾਡੀ ਬੇਨਤੀ ਇਹ ਹੈ ਕਿ ਠੀਕ ਹੈ, ਜਦੋਂ ਕਮੇਟੀ ਦੀ ਰਿਪੋਰਟ ਦੇ ਲਈ ਅਸੀਂ ਸਹਿਮਤ ਹੈ ਤਾਂ ਫਿਰ ਉੱਥੇ ਦਾ ਜਿਹੜਾ ਕੰਮ ਹੈ ਉਹਨੂੰ ਵੀ ਓਨੀ ਦੇਰ ਤੱਕ ਜਿਹੜਾ ਜ਼ਰੂਰ ਰੁਕਵਾਇਆ, ਕਿਉਂਕਿ ਇਸ ਗੱਲ ਦੇ ਲਈ ਤਾਂ ਸਹਿਮਤੀ ਦਿਓ ਸਾਰੇ।
ਉਹਦੇ ਲਈ ਵੀ ਸਰ ਜਿੰਨਾ ਹੋ ਸਕਦਾ ਕਿ ਆਪਾਂ ਕੋਈ ਟਕਰਾਅ ਨਾ ਹੋਵੇ, ਕਿਉਂ ਬੱਗਾ ਜੀ, ਕੋਈ ਅੰਮ੍ਰਿਤਪਾਲ ਜੀ, ਪ੍ਰਧਾਨ ਜੀ, ਕਿ ਕੋਈ ਅਜਿਹੀ ਗੱਲ ਨਾ ਹੋਵੇ। ਅਸੀਂ ਵੀ ਆਰਾਮ ਨਾਲ ਥੋੜੇ ਦਿਨ ਸੈਸ਼ਨ 'ਚ ਮਾੜਾ ਮੋਟਾ ਉੱਥੇ ਵੀ ਇੰਜੋਏ ਜਿਹਾ ਕਰੀਏ, ਹੋਰ ਕੋਈ ਗੱਲਾਂ ਵੀ ਕਰੀਏ, ਬਹੁਤ ਕਰਨ ਵਾਲੀਆਂ ਨੇ। ਸੋ ਮੈਂ ਐਸਡੀਐਮ ਸਾਹਿਬ ਤੁਹਾਡਾ ਧੰਨਵਾਦ ਕਰਦਾ ਕਿ ਸਾਨੂੰ ਵਿਸ਼ਵਾਸ ਹੈ ਕਿ ਜੇ
ਕਰਦੀਆਂ ਯਾਦ ਤਾਂ ਨਹੀਂ ਕਰਨਾ ਬਈ ਪ੍ਰਸ਼ਾਸਨ ਸਾਨੂੰ ਬੁਲਾ ਰਿਹਾ ਗੱਲ ਕਰਨ ਵਾਸਤੇ। ਅਸੀਂ ਅੱਗੇ ਵੀ ਇਹੋ ਹੀ ਗੱਲ ਕਹੀ ਸੀ, ਅੱਜ ਵੀ ਇਹੋ ਹੀ ਗੱਲ ਕਹਿੰਦੇ ਆ। ਦੋ ਵਾਰੀ ਪ੍ਰਸ਼ਾਸਨ ਨੇ ਅੱਠ ਤਰੀਕ ਤੋਂ ਬਾਅਦ ਸਾਨੂੰ ਬੁਲਾਇਆ ਵੀ ਪਹਿਲੇ ਕਿ ਬੁਲਾਇਆ ਵੀ ਦੋ ਦਿਨ ਤੁਸੀਂ ਸਾਨੂੰ ਚਲਾ ਲੈਣ ਦਿਓ ਪਲਾਂਟ, ਬਈ ਅਸੀਂ ਹਾਈ ਕੋਰਟ ਜਿਹੜਾ ਦੱਸਣਾ ਪੈਣਾ, ਸਾਨੂੰ ਮਜਬੂਰੀ ਆ। ਉਹ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਅਠਾਰਾਂ ਤਰੀਕ ਤੱਕ ਰਹਿਣ ਦਿਓ, ਬਈ ਅਸੀਂ ਅਠਾਰਾਂ ਤਰੀਕ ਤੱਕ ਰਿਪੋਰਟ ਦੇਣੀ ਆ ਹਾਈ ਕੋਰਟ ਵਿੱਚ। ਉਦੋਂ ਵੀ ਸਾਡੀ ਸਾਰੀ ਜਿੰਨੀ ਸੰਗਤ ਗਈ ਸੀ ਉਹ ਮੰਨ ਗਈ ਇਸ ਗੱਲ ਨੂੰ ਵੀ ਕੋਈ ਗੱਲ ਨਹੀਂ। ਲੇਕਿਨ ਅੱਜ ਅਸੀਂ ਜੇ ਹੁਣ ਇਕੱਠ ਕੀਤਾ ਨਾ, ਜਿੰਨੀ ਦੇਰ ਪਲਾਂਟ ਬੰਦ ਨਹੀਂ ਹੁੰਦਾ ਅਸੀਂ ਇਸ ਗੱਲ ਨਾਲ ਪ੍ਰਸ਼ਾਸਨ ਨਾਲ ਗੱਲ ਕਰਨ ਨੂੰ ਬਿਲਕੁਲ ਤਿਆਰ ਨਹੀਂ ਹੈ। ਜੇ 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 ਜਿੱਦਾਂ ਲੋਕ ਸਟੇਜ ਤੇ ਖੜੇ ਹੋ ਕੇ ਕਹਿੰਦੇ ਜੀ ਭੋਗਪੁਰ ਦਾ ਇਕੱਠ ਨਹੀਂ ਹੈਗਾ, ਤੁਸੀਂ ਗੱਲ ਕਰੋ ਕਿੱਦਣ ਇਕੱਠ ਕਰਨਾ, ਅਸੀਂ ਪੰਜ ਦਸ ਦਸ ਹਜ਼ਾਰ ਬੰਦੇ ਦਾ ਇਕੱਠ ਕਰਕੇ ਦਿਖਾ ਦਿੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।